ਬਾਈ, ਆਹ ਮੁੰਡੇ ਦੀ ਨਾ ਡਰਾਈਵਰੀ ਚੈੱਕ ਕਰੋ ਤੁਸੀਂ। ਇੱਥੇ 2 ਦਿਨ ਲਾ ਕੇ ਨਾ ਕਹਿ ਦੇਣਗੇ ਅਸੀਂ ਆਪਰੇਟਰ ਬਣ ਗਏ ਆਂ। ਆਹ ਘੱਟੋ ਘੱਟ 15 ਫੁੱਟ ਜਗ੍ਹਾ ਨੀਵੀਂ ਐ, ਜਿੱਥੋਂ ਥੱਲੋਂ ਪਿੱਲਰ ਭਰੇ ਵੇ ਆ ਤੇ ਸਾਈਡ ਬਣਾ ਕੇ ਕੋਈ ਪੁਲ ਪਲ ਬਣਦਾ। ਕਿਸੇ ਪਾਸੋਂ ਰੈਂਪ ਨਹੀਂ, ਕੁਛ ਨਹੀਂ, ਬਸ ਸਿਰਫ ਬਾਗਟ ਤੇ ਲੋਡਰ ਦੇ ਸਿਰ ਤੇ ਇਹਨੇ ਮਸ਼ੀਨ ਬਾਹਰ ਕੱਢ ਕੇ ਲਿਆਉਣੀ ਐ। ਤੁਸੀਂ ਮੁੰਡੇ ਦੀ ਡਰਾਈਵਰੀ ਕਰੋ ਚੈੱਕ ਬਈ। ਆਹ ਲੋ, ਚੱਕ ਤੇ ਪੂਰੇ ਸਟੈਪਲਰ। ਹੁਣ ਲਾਤਾ ਲੋਡਰ ਤੇ ਪਿੱਛੋਂ ਲਾ ਦੂਗਾ ਬਾਗਟ। ਆਹ ਲੋ, ਲੋਡਰ ਮਾਰ ਕੇ ਪੁੱਠਾ ਚੱਕ ਤੀ 3-4 ਫੁੱਟ ਗਾਂਹ। ਲਓ ਜੀ, ਹੁਣ ਲੋਡਰ ਫਿਰ ਸਿੱਧਾ ਕਰ ਦੂਗਾ, ਪਿੱਛੋਂ ਧੱਕੂਗਾ ਬਾਗਟ ਨਾਲ ਤੇ ਲੋਡਰ ਨਾਲ ਫਿਰ ਕਰ ਦੂਗਾ ਪੁੱਠਾ। ਆਹ ਲੋ ਜੀ। ਬਾਈ ਜੀ, ਕਿਉਂ ਮੰਨਦੇ ਨਾ ਡਰਾਈਵਰੀ? ਵੇਖੋ ਤੁਸੀਂ, ਲੈ ਜੀ, ਕੱਢਤੀ ਬਾਹਰ। ਕੋਈ ਰੈਂਪ ਨਹੀਂ, ਕੁਛ ਨਹੀਂ। ਤੁਸੀਂ ਇਹ ਹਿਸਾਬ ਲਾ ਲਓ ਵੀ ਖੂਹ ਚੋਂ ਬਾਹਰ ਕੱਢੀ ਐ। ਆਹ ਲੋ, ਗਈ ਬਸ। ਆਹ ਹੁਣ ਪਹਿਲੇ ਵੱਕੇ ਜਾਂਦੀ ਰਹਿਣੀ ਹੁਣ ਚੱਕ। ਲਓ ਜੀ।